ਇੱਕ ਜੋਤਸ਼ੀ ਜੋ ਕਿ ਗ੍ਰਹਿਾਂ ਦੇ ਬਾਰੇ ਜਾਣਕਾਰੀ ਰੱਖਦਾ ਹੈ ਤੇ ਤਾਰਿਆਂ ਨੂੰ ਦੇਖਦਾ ਦੇਖਦਾ ਉਹਨਾਂ ਦੀ ਚਾਲ ਨੂੰ ਸਮਝਦਾ ਹੋਇਆ ਤੁਰਿਆ ਜਾ ਰਿਹਾ ਸੀ ਤੇ ਅੱਗੇ ਜਾ ਕੇ ਉਹ ਖੂਹ ਦੇ ਵਿੱਚ ਡਿੱਗ ਪਿਆ। ਜਦੋਂ ਖੂਹ ਦੇ ਵਿੱਚ ਡਿੱਗਿਆ ਤਾਂ ਉੱਥੇ ਲਾਗੇ ਇੱਕ ਝੋਪੜੀ ਦੇ ਵਿੱਚ ਮਾਈ ਬਜ਼ੁਰਗ ਰਹਿੰਦੀ ਸੀ। ਉਹਨੇ ਆ ਕੇ ਬੜੀ ਮੁਸ਼ਕਲ ਦੇ ਨਾਲ ਉਸ ਜੋਤਸ਼ੀ ਨੂੰ ਬਾਹਰ ਕੱਢਿਆ ਤੇ ਜੋਤਸ਼ੀ ਬਾਹਰ ਨਿਕਲ ਕੇ ਕਹਿੰਦਾ, ਮਾਤਾ ਤੂੰ ਭਾਗਾਂ ਵਾਲੀ ਹੈ, ਤੈਨੂੰ ਨਹੀਂ ਪਤਾ ਤੂੰ ਕਿੱਡੇ ਵੱਡੇ ਬੰਦੇ ਨੂੰ ਬਚਾਇਆ। ਮੇਰੇ ਕੋਲੇ ਵੱਡੇ ਵੱਡੇ ਸਮਰਾਟ ਰਾਜੇ ਆਪਣਾ ਭਵਿੱਖ ਦੇ ਪੁੱਛਣ ਲਈ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਭਵਿੱਖ ਦੱਸਦਾ, ਉਹਨਾਂ ਨੂੰ ਨਛੱਤਰਾਂ ਦੇ, ਗ੍ਰਹਿਾਂ ਦੇ ਚਾਲ ਬਾਰੇ ਦੱਸਦਾ, ਸਹੀ ਗਲਤ ਬਾਰੇ ਦੱਸਦਾ ਤੇ ਮੇਰੀ ਤਾਂ ਫੀਸ ਬਹੁਤ ਹੈ, ਪਰ ਤੂੰ ਮੇਰੀ ਜਾਨ ਬਚਾਈ ਹੈ ਤੇ ਕੱਲ੍ਹ ਨੂੰ ਮੇਰੇ ਦਫ਼ਤਰ ਆਈਂ, ਜਿੱਥੇ ਮੈਂ ਬੈਠਦਾ ਹਾਂ, ਜੋਤਿਸ਼ ਦੀ ਵਿੱਦਿਆ ਬਾਰੇ ਦਾ ਜਾਣਦਾ ਹਾਂ, ਦੱਸਦਾ ਹਾਂ ਤੇ ਤੇਰੀ ਮੈਂ ਫੀਸ ਕੋਈ ਨਹੀਂ ਲਵਾਂਗਾ, ਤੈਨੂੰ ਮੈਂ ਵੈਸੇ ਹੀ ਭਵਿੱਖ ਬਾਰੇ ਦੱਸ ਦਵਾਂਗਾ। ਤੇ ਮਾਤਾ ਇਹ ਗੱਲ ਸੁਣ ਕੇ ਉੱਚੀ ਉੱਚੀ ਖਿੜਖਿੜਾ ਕੇ ਹੱਸ ਪਈ। ਉਸ ਜੋਤਸ਼ੀ ਨੇ ਪੁੱਛਿਆ, ਮਾਤਾ ਹੱਸੀ ਕਿਉਂ? ਕਹਿੰਦੀ, ਭੋਲਿਆ, ਤੂੰ ਗ੍ਰਹਿਾਂ ਦੀ ਚਾਲ ਦਾ ਦੱਸਣ ਦਾ ਵਾਅਦਾ ਕਰ ਰਿਹਾ, ਤੂੰ ਭਵਿੱਖ ਦੱਸਣ ਦਾ ਵਾਅਦਾ ਕਰ ਰਿਹਾ। ਆ ਚਾਰ ਕਦਮਾਂ ਤੇ ਖੂਹ ਸੀ, ਇਹ ਤਾਂ ਤੈਨੂੰ ਦਿਖਿਆ ਨਹੀਂ, ਖੂਹ ਦੇ ਵਿੱਚੋਂ ਤਾਂ ਤੈਨੂੰ ਮੈਂ ਕੱਢ ਰਹੀ ਹਾਂ, ਤੇ ਤੂੰ ਸਾਡਾ ਭਵਿੱਖ ਕੀ ਦੱਸੇਂਗਾ? ਕਹਿੰਦੇ ਉਸ ਜੋਤਸ਼ੀ ਤੇ ਇੰਨਾ ਪ੍ਰਭਾਵ ਪਿਆ, ਉਸ ਤੋਂ ਬਾਅਦ ਵਿੱਚ ਉਹਨੇ ਆਪਣੇ ਜੋਤਿਸ਼ ਵਾਲਾ ਕੰਮ ਛੱਡ ਕੇ ਆਪਣੇ ਜੀਵਨ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕੀਤਾ, ਚਲਾਉਣਾ ਸ਼ੁਰੂ ਕੀਤਾ ਕਿ ਇਹਦੇ ਵਿੱਚ ਮੈਂ ਬਹੁਤ ਉੱਚਾ ਦੇਖੀ ਜਾਂਦਾ ਹਾਂ, ਧਰਤੀ ਤੇ ਥੱਲੇ ਮੈਨੂੰ ਕੁਝ ਦਿਖਦਾ ਨਹੀਂ। ਇੱਦਾਂ ਹੀ ਕਈ ਵਾਰ ਮਨੁੱਖ ਬਹੁਤ ਉੱਚਾ ਦੇਖਣ ਲੱਗ ਜਾਂਦਾ ਹੈ, ਪਰ ਉਹਨੂੰ ਥੱਲਿਓਂ ਕੁਝ ਦਿਖਦਾ ਨਹੀਂ। ਉਹ ਦੂਜਿਆਂ ਨੂੰ ਦੱਸਦਾ ਦੱਸਦਾ ਆਪਣਾ ਨੁਕਸਾਨ ਕਰਾ ਕੇ ਬੈਠ ਜਾਂਦਾ ਹੈ। ਸੋ ਪਹਿਲਾਂ ਆਪਣੇ ਆਪ ਦੇ ਬਾਰੇ ਵੇਖੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ।